ਹੈਲੋ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਸਵਾਗਤ ਕਰਦਾ ਤੁਹਾਡਾ ਇਸ ਬਲੌਗ ਦੇ ਵਿੱਚ। ਤੇ ਦੋਸਤੋ, ਮੈਂ ਕੰਮ ਕਰਕੇ ਹੁਣ ਹੋ ਗਿਆ ਫ੍ਰੀ ਤੇ ਮੈਂ ਚੱਲਾ ਹੁਣ ਸੈਰ ਕਰਨ ਦੇ ਲਈ। ਤੇ ਜਿਸ ਜਗ੍ਹਾ ਤੇ ਮੈਂ ਅੱਜ ਜਾਵਾਂਗਾ, ਮੈਂ ਤੁਹਾਨੂੰ ਵੀ ਘਰੇ ਬੈਠੇ ਬੈਠੇ ਹੀ ਉਸ ਜਗ੍ਹਾ ਦੀ ਸੈਰ ਕਰਾਵਾਂਗਾ। ਤੇ ਵੀਡੀਓ ਧਿਆਨ ਨਾਲ ਦੇਖਿਓ ਤਾਂ ਜੋ ਤੁਸੀਂ ਵੀ ਦੇਖ ਸਕਦੇ ਹੋ ਇਸ ਜਗ੍ਹਾ ਤੇ ਕੀ ਕੀ ਹੈ ਤੇ ਤੁਸੀਂ ਵੀ ਆਪਣਾ ਟ੍ਰਿਪ ਪਲਾਨ ਕਰ ਸਕਦੇ ਹੋ, ਘੁੰਮਣ ਲਈ ਇੱਥੇ ਆ ਸਕਦੇ ਹੋ। ਤੇ ਚਲੋ ਆਪਾਂ ਚੱਲਦੇ ਹਾਂ ਕਰਨ ਸੈਰ।
ਲਓ ਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਤਾਂ ਦੇਖਦੇ ਹਾਂ ਕੀ ਮਾਹੌਲ ਆ ਤੇ ਆਜੋ ਫਿਰ।
ਸ਼ਾਮ ਦੇ 6 ਵੱਜ ਗਏ ਆ, ਹਨੇਰਾ ਜਿਹਾ ਹੋਇਆ ਪਿਆ ਆ, ਪਰ ਇਸ ਜਗ੍ਹਾ ਨੇ ਦੇਖੋ ਘੁੰਮਣ ਫਿਰਨ ਲਈ ਗੱਲਬਾਤ ਜੀ ਕਰਾਈ ਪਈ ਆ। ਇਸ ਸਾਈਡ ਤੋਂ ਮੈਂ ਕਰਾਂਗਾ ਐਂਟਰੀ। ਇੱਧਰ ਹੈਗੀਆਂ ਆ ਸ਼ਾਪਸ। ਸ਼ਾਮ ਦਾ ਟਾਈਮ ਆ ਤੇ ਠੰਡ ਜਿਹੀ ਵੀ ਲੱਗਦੀ ਆ, ਪਰ ਫਿਰ ਵੀ ਦੇਖੋ ਬਹੁਤ ਸਾਰੇ ਲੋਕ ਆਏ ਹੋਏ ਆ। ਤੇ ਚਲੋ ਅੱਗੇ ਦੇਖਦੇ ਆ। ਇਹ ਹੈਗਾ ਅੰਦਰ ਦਾ ਮੇਨ ਏਰੀਆ, ਜਿੱਥੇ ਬਹੁਤ ਸਾਰੇ ਲੋਕੀ ਬੈਠਦੇ ਆ, ਖਾਂਦੇ ਪੀਂਦੇ ਆ, ਆਪਣੀਆਂ ਫੋਟੋਆਂ ਖਿਚਾਉਂਦੇ ਆ। ਤੇ ਚਲੋ ਅੱਗੇ ਦੇਖਦੇ ਆ। ਦੋਸਤੋ, ਇੱਧਰ ਇੱਕ ਸਾਈਡ ਤੇ ਸ਼ਾਪ ਬਣੀਆਂ ਹੋਈਆਂ ਆ, ਤੁਸੀਂ ਜੋ ਵੀ ਖਾਣਾ ਪੀਣਾ ਹੈਗਾ ਆ ਇੱਥੋਂ ਆਰਡਰ ਕਰ ਸਕਦੇ ਹੋ ਤੇ ਇਸ ਸਾਈਡ ਬੈਠ ਕੇ ਖਾ ਸਕਦੇ ਹੋ। ਡਿਨਰ ਕਰਨ ਲਈ ਅੰਦਰ ਜਗ੍ਹਾ ਬਣੀ ਹੋਈ ਆ ਤੇ ਤੁਸੀਂ ਅੰਦਰ ਬੈਠ ਕੇ ਡਿਨਰ ਆਰਾਮ ਨਾਲ ਕਰ ਸਕਦੇ ਹੋ। ਚਲੋ ਚੱਲਦੇ ਆ ਇਸ ਸਾਈਡ ਤੇ ਦੇਖੋ ਇਸ ਸਾਈਡ ਤੇ ਇੱਧਰ ਵਾਸ਼ਰੂਮ ਬਣੇ ਹੋਏ ਆ।
Under the boughs where the
ਆਹ ਦੇਖੋ ਜੀ ਸਾਹਮਣੇ ਟਰੈਕਟਰ, ਤੁਸੀਂ ਇੱਥੇ ਆਪਣੀਆਂ ਫੋਟੋਆਂ ਫਾਟਾਂ ਕਰਾ ਸਕਦੇ ਹੋ।
songs at the break of day, whispering pines, secrets untold, carrying tales only the forest holds. Moonlight
ਆਹ ਦੇਖੋ ਜੀ ਸਾਹਮਣੇ ਬੱਚਿਆਂ ਦੇ ਖੇਲਣ ਲਈ ਬਣਿਆ ਹੋਇਆ ਆ, ਤੁਸੀਂ ਇੱਥੋਂ ਪਰਚੀ ਲੈ ਕੇ ਤੇ ਬੱਚਿਆਂ ਦੇ ਨਾਲ ਇੰਜੋਏ ਕਰ ਸਕਦੇ ਹੋ।
spinning patterns, leaving its mark.
ਆਜੋ ਇੱਧਰ ਚੱਲਦੇ ਆ, ਇੱਧਰ ਬਣਿਆ ਹੋਇਆ ਨਿਆਣਿਆਂ ਦੇ ਲਈ ਗੇਮਿੰਗ ਏਰੀਆ।
The earth's gentle lullaby sung to the
ਆਓ ਜੀ, ਤੁਹਾਨੂੰ ਮੈਂ ਹੁਣ ਲੈ ਕੇ ਚੱਲਦਾ ਹਾਂ ਇਸ ਸਾਈਡ। ਇੱਧਰ ਅੰਦਰ ਪਰਚੀ ਸਿਸਟਮ ਆ, ਤੁਹਾਨੂੰ 800 ਰੁਪਈਆ ਇੱਕ ਜਾਣੇ ਨੂੰ ਪਰਚੀ ਲੱਗਦੀ ਆ ਤੇ ਤੁਸੀਂ ਉਸ ਵਿੱਚ ਖਾਣਾ ਫਰੀ ਖਾ ਸਕਦੇ ਹੋ। ਤੇ ਅੰਦਰ ਪੰਜਾਬੀ ਵਿਰਸੇ ਦਾ ਪ੍ਰੋਗਰਾਮ ਵੀ ਚੱਲਦਾ ਹੈ, ਤਾਂ ਤੁਸੀਂ ਉਹ ਵੀ ਦੇਖ ਸਕਦੇ ਹੋ। ਤੇ ਦੋਸਤੋ, ਅੰਦਰ ਆਉਂਦਿਆਂ ਸਾਰੇ ਦੇਖੋ ਤੁਹਾਨੂੰ ਇਸ ਤਰ੍ਹਾਂ ਦਾ ਪੰਜਾਬੀ ਵਿਰਸੇ ਦਾ ਮਾਹੌਲ ਦੇਖਣ ਨੂੰ ਮਿਲੂਗਾ। ਤੇ ਜੇਕਰ ਤੁਸੀਂ ਪਰਚੀ ਲੈ ਕੇ ਅੰਦਰ ਜਾਂਦੇ ਹੋ ਤਾਂ ਤੁਹਾਨੂੰ ਅੰਦਰ ਵੀ ਇਸ ਤਰ੍ਹਾਂ ਦਾ ਵਿਰਸੇ ਦਾ ਰਿਲੇਟਡ ਬਹੁਤ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲੂਗੀਆਂ। ਤੇ ਫਿਰ ਸੋਚਦੇ ਕੀ ਹੋ, ਕਰੋ ਪਲਾਨ ਤੇ ਜ਼ਰੂਰ ਵਿਜ਼ਿਟ ਕਰੋ ਇੱਥੇ। ਜੇਕਰ ਤੁਸੀਂ ਇੱਥੇ 800 ਰੁਪਈਆ ਟਿਕਟ ਨਹੀਂ ਦੇਣੀ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ, ਤੁਸੀਂ ਬਿਨਾਂ ਟਿਕਟ ਲਏ ਦੂਸਰੇ ਪਾਸੇ ਉਸ ਸਾਈਡ ਵੀ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀ ਉੱਥੇ ਵੀ ਘੁੰਮ ਸਕਦੇ ਹੋ ਤੇ ਆਪਣੀਆਂ ਫੋਟੋਆਂ ਫਾਟਾਂ ਕਰਾ ਸਕਦੇ ਹੋ। ਜ਼ਰੂਰੀ ਨਹੀਂ ਤੁਸੀਂ ਇੱਥੇ ਕੁਝ ਪੈਸੇ ਹੀ ਖਰਚਣੇ ਆ, ਬਿਨਾਂ ਪੈਸੇ ਵੀ ਆਪਣੇ ਆ ਕੇ ਟਾਈਮ ਪਾਸ ਵਧੀਆ ਕਰ ਸਕਦੇ ਹੋ। ਆਪਣੇ ਫੈਮਿਲੀ ਨਾਲ, ਫਰੈਂਡਸ ਦੇ ਨਾਲ ਜ਼ਰੂਰ ਆਵੋ। ਦੋਸਤੋ, ਨਾਲੇ ਹਾਂ ਕਮੈਂਟ ਤੇ ਲਾਈਕ ਜਿਹਾ ਕਰ ਦਿਆ ਕਰੋ, ਵਧੀਆ ਲੱਗਦਾ ਆ।
ਲਓ ਜੀ ਦੋਸਤੋ, ਇਹ ਸੀਗਾ ਸਾਡਾ ਅੱਜ ਦਾ vlog. ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ ਇਹ vlog? ਜੇਕਰ ਵਧੀਆ ਲੱਗਿਆ ਤਾਂ ਦੱਬ ਕੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਤੇ ਚਲੋ ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਦੇ ਨਾਲ।